ਸੂਬੇ ਦੇ ਤਤਕਾਲੀਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਦੇ ਵੱਲੋਂ ਸ਼ੰਭੂ ਤੋਂ ਬਨੂੜ ਜਾਂਦੇ ਕੌਮੀ ਮਾਰਗ ਤੇ ਲਾਸਟਿਕ ਪਾਰਕ ਬਣਾਉਣ ਦੀ ਮਨਜ਼ੂਰੀ ਪਿੰਡ ਖੇੜੀ ਗੁਰਨਾ ਬਾਸਮਾ ਕਲੋਨੀ ਬਾਸਮਾ ਨੇੜੇ ਹੋਰ ਵਸਨੀਕਾਂ ਦੇ ਵੱਲੋਂ ਦਿੱਤੀ ਗਈ ਇਸ ਮਨਜ਼ੂਰੀ ਆਫਤ ਬਣਨੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਇਸ ਮਾਰਗ ਤੇ ਉਸਾਰੇ ਗਏ ਗੋਦਾਮਾਂ ਦੇ ਪ੍ਰਬੰਧਕਾਂ ਵੱਲੋਂ ਨਿਕਾਸੀ ਨਾਲਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ, ਜਿਨ੍ਹਾਂ ਕਾਰਨ ਪਿਛਲੇ ਸਮੇਂ ਦੌਰਾਨ ਹੋਈ ਭਰਵੀਂ ਬਾਰਿਸ਼ ਕਾਰਨ ਸੈਂਕੜੇ ਏਕੜ ਕਿਸਾਨਾਂ ਦੀ ਫਸਲ ਪਾਣੀ ਵਿੱਚ ਡੁੱਬ ਗਈ ਅਤੇ ਕੌਮੀ ਮਾਰਗ ਤੇ ਦੱਸ ਦਈਏ ਕਿ ਇਹ ਯੋਗ ਪ੍ਰਬੰਧ ਨਾ ਹੋਣ ਕਾਰਨ ਹਰ ਸਾਲ ਕਿਸਾਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈਂਦਾ ਹੈ। ਕਿਸਾਨਾਂ ਨੇ ਦੱਸਿਆ ਕਿ ਇਸ ਮਾਰਗ ਤੇ ਕਿਨਾਰੇ ਗੋਦਾਮਾਂ ਦੇ ਪ੍ਰਬੰਧਕਾਂ ਵੱਲੋਂ ਗੋਦਾਮਾਂ ਦੀ ਉਸਾਰੀ ਮੌਕੇ ਨਿਕਾਸੀ ਨਾਲਿਆਂ ਤੋਂ ਨਜਾਇਜ਼ ਕਬਜ਼ੇ ਕਰਨ ਤੋਂ ਇਲਾਵਾ ਗੋਦਾਮਾਂ ਵੱਲੋਂ ਰਸਤੇ 'ਚ ਪਾਣੀ ਦੀ ਨਿਕਾਸੀ ਲਈ ਪੁਲੀਆਂ ਨਾ ਲਗਾਏ ਜਾਣ ਕਾਰਨ ਬੀਤੇ ਸਮੇਂ ਵੀ ਕਾਫੀ ਨੁਕਸਾਨ ਕਿਸਾਨਾਂ ਨੂੰ ਹੋਇਆ ਸੀ। ਉਹਨਾਂ ਕਿਹਾ ਕਿ ਕਿਸਾਨਾਂ ਦੀ ਝੋਨੇ ਦੀ ਫਸਲ ਪੱਕੀ ਹੋਈ ਹੈ ਅਤੇ ਫਸਲ ਵਿੱਚ ਪਾਣੀ ਭਰਿਆ ਹੋਇਆ। ਉਹਨਾਂ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਨਿਕਾਸੀ ਨਾ ਹੋਣ ਕਾਰਨ ਉਹਨਾਂ ਦੇ ਵੱਲੋਂ ਕਈ ਵਾਰ ਡਿਪਟੀ ਕਮਿਸ਼ਨਰ ਪਟਿਆਲਾ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲ ਚੁੱਕੇ ਹਨ, ਇਸ ਦੇ ਬਾਵਜੂਦ ਵੀ ਉਚਿਤ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ। ਉਹਨਾਂ ਦੱਸਿਆ ਕਿ ਪਿਛਲੇ ਸਾਲ ਪ੍ਰਸ਼ਾਸਨ ਦਾ ਅਧਿਕਾਰੀਆਂ ਨੇ ਗੋਦਾਮਾਂ ਦੇ ਪ੍ਰਬੰਧਕਾਂ ਨੂੰ ਪਾਣੀ ਦੀ ਨਿਕਾਸੀ ਨਾਲਿਆਂ ਤੋਂ ਨਜਾਇਜ਼ ਕਬਜ਼ੇ ਹਟਾਉਣ ਅਤੇ ਪਾਣੀ ਦੇ ਯੋਗ ਪ੍ਰਬੰਧ ਕਰਨ ਦੇ ਆਦੇਸ਼ ਦੇ ਬਾਵਜੂਦ ਵੀ ਪ੍ਰਬੰਧਕਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਜਿਸ ਕਾਰਨ ਕਿਸਾਨਾਂ ਨੂੰ ਆਰਥਿਕ ਫਸਲ ਜੇ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਤੋਂ ਜੋ ਫਸਲ ਖਰਾਬ ਹੋ ਰਹੀ ਹੈ ਤਾਂ ਉਸ ਕਾਰਨ ਕਿਸਾਨਾਂ ਨੂੰ ਆਰਥਿਕ ਨੁਕਸਾਨ ਸਹਿਣਾ ਪੈ ਰਿਹਾ ਹੈ। ਇਲਾਕੇ ਦੇ ਕਿਸਾਨਾਂ ਦੇ ਵੱਲੋਂ ਸੂਬਾ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਪਾਣੀ ਦੀ ਨਿਕਾਸੀ ਦੇ ਯੋਗ ਪ੍ਰਬੰਧ ਤੇ ਨੁਕਸਾਨੀ ਗਈ ਫਸਲਾਂ ਦੀ ਵਿਸ਼ੇਸ਼ ਗਿਰਦਾਵਰੀ ਕਰਾ ਕੇ ਯੋਗ ਮੁਆਵਜ਼ਾ ਦੇਣ ਦੀ ਮੰਗ ਕੀਤੀ ਗਈ। ਇਸ ਮੌਕੇ ਹੋਰ ਕੀ ਕੁਝ ਕਿਹਾ, ਆਓ।
ਮੇਰਾ ਨਾਮ ਕਰਨਪ੍ਰੀਤ ਸਿੰਘ ਹੈ ਜੀ।
ਕਿੱਥੋਂ, ਕਿਹੜਾ ਪਿੰਡ ਹੈ?
ਸਾਡਾ ਪਿੰਡ ਖੇੜੀ ਗੁਰਨਾ ਰਾਜਪੁਰਾ 'ਚ ਪੈਂਦਾ ਹੈ।
ਹਾਂ, ਕੀ ਸਮੱਸਿਆ ਹੈ ਇੱਥੇ ਪਾਣੀ ਦੀ?
ਸਾਡੀ ਸਮੱਸਿਆ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ। ਸਾਡਾ ਤਕਰੀਬਨ ਤੁਹਾਡੇ ਸਾਹਮਣੇ ਹੀ ਸਾਰਾ ਝੋਨਾ ਪਾਣੀ ਦੀ ਮਾਰ ਹੇਠ ਆ ਗਿਆ। ਆਹ ਹੁਣ ਪਹਿਲਾਂ ਝੋਨਾ ਮਰ ਗਿਆ, ਹੁਣ ਪੱਲਿਓਂ ਪੈਸੇ ਲਾ ਕੇ ਜੀ ਡੀਜ਼ਲ ਮਹਿੰਗਾ ਫੂਕ ਕੇ ਹੁਣ ਇਹਦੇ 'ਚ ਪਾਣੀ ਕੱਢ ਰਹੇ ਹਾਂ ਜੀ।
ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਆ ਇਹਦੀ?
ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਜੀ, ਸਾਡੀ ਇਹ ਪਾਣੀ ਦਾ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ ਤੇ ਉਸ ਤੋਂ ਕੋਈ ਸਾਨੂੰ ਬਣਦੀ ਕਾਰ ਮੁਆਵਜ਼ਾ ਦਿੱਤਾ ਜਾਵੇ।
ਹਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ, ਪਿੰਡ ਖੇੜੀ ਗੁਰਨਾ ਜੀ।
ਹਾਂਜੀ, ਕਿੱਥੋਂ? ਹਾਂ, ਕੀ ਸਮੱਸਿਆ ਹੈ ਪਾਣੀ ਦੀ ਇੱਥੇ?
ਸਮੱਸਿਆ ਜੀ ਇਹ ਪਾਣੀ ਦੀ ਹੈ ਜੀ, ਹਰ ਸਾਲ ਪਾਣੀ ਆਉਂਦਾ ਜੀ, ਇਹ ਫ- ਫਸਲਾਂ ਦਾ ਨੁਕਸਾਨ ਕਰਦਾ ਜੀ। ਫਸਲ ਸਾਰੀ ਮਰ ਗਈ ਹੈ ਜੀ ਤੇ ਪੱਲਿਓਂ ਡੀਜ਼ਲ ਫੂਕ ਕੇ ਪਾਣੀ ਕੱਢ ਰਹੇ ਆ ਜੀ ਆਪਣਾ ਜੀ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਜੀ, ਜੋ ਵੀ ਸਾਨੂੰ ਫਸਲ ਦਾ ਬਣਦਾ ਮੁਆਵਜ਼ਾ ਜੀ ਦਿੱਤਾ ਜਾਵੇ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਖੇੜੀ ਗੁਰਨਾ। ਸਾਡੀ ਸਾਰੀ ਫਸਲ ਜੀ ਪਾਣੀ ਦੀ ਮਾਰ ਹੇਠ ਆ ਜਾਂਦੀ ਹੈ ਜੀ, ਹਰੇਕ ਸਾਲ ਇਹ ਆ ਜਾਂਦੀ ਹੈ। ਇਹਦਾ ਪਾਣੀ ਅੱਗੇ ਨੂੰ ਨਹੀਂ ਨਿਕਲਦਾ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਹਦੇ ਪਾਣੀ ਨੂੰ ਅੱਗੇ ਤੋਂ ਨਿਕਲਣ ਦੀ ਕੋਈ ਬਣਾਈ ਜਾਵੇ ਜੀ, ਅੱਗੇ ਖਾਲਾ ਖੂਲਾ ਪਟਾ ਕੇ ਚੋਈ ਦੇ ਵਿੱਚ ਪਾਣੀ ਗੇਰਿਆ ਜਾਵੇ ਤਾਂ ਕਿ ਸਾਡੀ ਫਸਲ ਨਾ ਮਰੇ। ਸਾਨੂੰ ਸਾਲ 'ਚ ਦੋ ਦੋ ਤਿੰਨ ਤਿੰਨ ਵਾਰੀ ਵੀ ਪਾਣੀ ਕੱਢਣਾ ਪੈਂਦਾ ਜੀ ਪੱਲਿਓਂ ਡੀਜ਼ਲ ਫੂਕ ਕੇ। ਆਹ ਤੁਹਾਡੇ ਮੂਹਰੇ ਹੀ ਇਹ ਸਾਰੇ ਇੰਜਣ ਚੱਲ ਰਹੇ ਹੈ ਜੀ, ਉਰੇ ਤਿੰਨ ਤਿੰਨ ਚਾਰ ਚਾਰ ਇੰਜਣ ਚੱਲ ਰਹੇ ਹੈ। ਡੀਜ਼ਲ ਅਸੀਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਕੱਲਾ ਕੱਲਾ ਬੰਦਾ ਫੂਕ ਰਿਹਾ ਜੀ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ।